ਪਿੰਡ ਬਲਿਆਣ ਵਾਲੇ ਵਿੱਚ ਮੰਗਤਾ ਸਿੰਘ ਨਾਂ ਦਾ ਗਰੀਬ ਮਜ਼ਦੂਰ ਰਹਿੰਦਾ ਸੀ। ਹਾਲਾਤ ਇੰਜ ਸਨ ਕਿ ਚੁੱਲ੍ਹੇ ਵਿੱਚ ਧੂੰਆਂ ਵੀ ਕਰਜ਼ੇ ਤੇ ਚੜ੍ਹਦਾ ਸੀ। ਪਰ ਮੰਗਤਾ ਦੀ ਅਕਲ ਸੂਈ ਦੀ ਨੋਕ ਵਰਗੀ ਤਿੱਖੀ ਸੀ। ਹਮੇਸ਼ਾ ਅੱਗੇ ਦੀ ਸੋਚਦਾ ਸੀ। ਇੱਕ ਸਾਲ ਭਿਆਨਕ ਸੋਕਾ ਪੈ ਗਿਆ। ਲੋਕਾਂ ਦੇ ਖੇਤ ਮਾਰੂਥਲ ਦੇ ਰੇਤ ਵਾਂਗ ਸੁੱਕ ਗਏ। ਮੰਗਤਾ ਨੇ ਸੋਚਿਆ, ਜਿਸ ਦੇ ਹੱਥ ਪਾਣੀ, ਉਸ ਦੇ ਹੱਥ ਰਾਜ। ਉਸਨੇ ਚੁਪਕੇ-ਚੁਪਕੇ ਨਦੀ ਤੋਂ ਆਪਣੇ ਖੇਤ ਤੱਕ ਛੋਟਾ ਨਹਿਰਾ ਖੋਦਣਾ ਸ਼ੁਰੂ ਕਰ ਦਿੱਤਾ। ਪਿੰਡ ਵਾਲੇ ਹੱਸਦੇ, ਇਹ ਤਾਂ ਕੱਲਾ ਚੱਕੀ ਚਲਾਉਂਦਾ ਹੈ। ਪਰ ਜਦੋਂ ਪਾਣੀ ਉਸ ਦੇ ਖੇਤਾਂ ਵਿੱਚ ਚਮਕਣ ਲੱਗਾ ਤੇ ਹੋਰਾਂ ਦੇ ਖੇਤ ਸੁੱਕੇ ਪਏ, ਤਾਂ ਸਭ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਸਿਆਣੇ ਦਾ ਕੰਮ ਮੌਕੇ ਤੋਂ ਪਹਿਲਾਂ ਹੀ ਹੋ ਜਾਂਦਾ ਹੈ। ਹੁਣ ਲੋਕ ਪਾਣੀ ਲੈਣ ਮੰਗਤਾ ਕੋਲ ਆਉਂਦੇ ਸਨ। ਉਹ ਕਹਿੰਦਾ, ਮੁਫਤ ਦਾ ਲੱਡੂ ਕਿਸੇ ਨੂੰ ਨਹੀਂ ਮਿਲਦਾ, ਤੇ ਥੋੜਾ ਮੁੱਲ ਲੈਂਦਾ। ਕੁਝ ਹੀ ਮਹੀਨਿਆਂ ਵਿੱਚ ਉਹ ਕੰਗਾਲ ਤੋਂ ਕਮਾਈ ਵਾਲਾ ਬਣ ਗਿਆ। ਕਹਾਣੀ ਦਾ ਸਬਕ: ਵਕਤ ਤੇ ਬੀਜਿਆ ਬੀਜ ਹੀ ਸੋਨੇ ਵਰਗੀ ਫਸਲ ਦਿੰਦਾ ਹੈ। ਜੇ ਵੀਡੀਓ ਨੇ ਦਿਲ ਖੁਸ਼ ਕਰ ਦਿੱਤਾ ਤਾਂ ਲਾਈਕ ਦਾ ਬਟਨ ਕੁੱਟ ਮਾਰੋ, ਕਮੈਂਟਾਂ 'ਚ ਆਪਣਾ ਰੰਗ ਜਮਾਓ ਤੇ ਸਬਸਕ੍ਰਾਈਬ ਕਰਕੇ ਘੰਟੀ ਐਵੇਂ ਵਜਾਓ ਜਿਵੇਂ ਮੇਲੇ ਵਿੱਚ ਢੋਲ ਵੱਜਦਾ ਏ। ਚਲੋ ਫਿਰ ਮਿਲਾਂਗੇ ਹੋਰ ਮੌਜਾਂ ਲੈ ਕੇ।